ਤਾਂ ਮੋਹਾਲੀ ਦੇ ਫੋਰਟਿਸ ਹਸਪਤਾਲ ਵੱਲੋਂ ਡਾਕਟਰਾਂ ਦੀ ਟੀਮ ਨੇ ਅਗਲਾ ਰਾਜਵੀਰ ਦੀ ਸਿਹਤ ਨੂੰ ਲੈ ਕੇ ਬੁਲੇਟਿਨ ਜਿਹੜਾ ਜਾਰੀ ਕੀਤਾ ਹੈ, ਤਾਂ ਉਹਦੇ ਵਿੱਚ ਉਹਨਾਂ ਨੇ ਕਿਹਾ ਕਿ ਰਾਜਵੀਰ ਦੇ ਦਿਲ ਦੀ ਧੜਕਣ ਨੂੰ ਜਾਰੀ ਰੱਖਣ ਲਈ ਉਹ ਹਾਲੇ ਵੀ ਲਾਈਫ ਸਪੋਰਟ ਤੇ ਨੇ। ਇਸ ਤੋਂ ਇਲਾਵਾ ਜੋ ਜਿਵੇਂ ਬਦਲਾਅ ਉਹ ਉਸ ਦੀ ਸਿਹਤ ਦੇ ਵਿੱਚ ਡਾਕਟਰ ਚਾਹੁੰਦੇ ਹੈ, ਉਸ ਤਰ੍ਹਾਂ ਹਜੇ ਕੋਈ ਬਦਲਾਅ ਨਹੀਂ ਹੋ ਰਿਹਾ। ਸਥਿਤੀ ਜਿਉਂ ਦੀ ਤਿਉਂ ਬਣੀ ਹੋਈ ਹੈ। ਰਾਜਵੀਰ ਜਵੰਦੇ ਦੇ ਸਿਰ ਤੇ ਰੀੜ੍ਹ ਦੀ ਹੱਡੀ ਦੇ ਵਿੱਚ ਗੰਭੀਰ ਸੱਟਾਂ ਨੇ, ਜਿਹਦੇ ਕਰਕੇ ਬਾਕੀ ਦੇ ਅੰਗਾਂ ਨੂੰ ਕੰਮ ਕਰਨ ਦੇ ਵਿੱਚ ਮੁਸ਼ਕਲ ਆ ਰਹੀ ਹੈ। ਤਾਂ ਇਹ ਹੁਣ ਤੱਕ ਦੀ ਨਵੀਂ ਰਿਪੋਰਟ ਆਈ ਹੈ ਡਾਕਟਰਾਂ ਦੇ ਵੱਲੋਂ, ਜਿਹਨੂੰ ਬੁਲੇਟਿਨ ਕਿਹਾ ਜਾਂਦਾ ਹੈ। ਤਾਂ ਕਈ ਵਿੱਚ ਮੇਰੇ ਵੀਰ ਇਹੋ ਜਿਹੇ ਸੋਸ਼ਲ ਮੀਡੀਆ ਵਿਦਵਾਨ ਨੇ ਜਿਹੜੇ ਬਸ ਵਿਊਜ਼ ਦਾ ਲਾਲਚ ਕਰਦੇ ਆ ਵੀ ਸਾਡੀ ਪੋਸਟ ਵਾਇਰਲ ਹੋ ਜੇ, ਸਾਡੇ ਫੋਲੋਅਰ ਵੱਧ ਜਾਣ, ਰਿਪ ਲਿਖ ਕੇ ਪੋਸਟਾਂ ਪਾਈ ਜਾਂਦੇ ਆ ਜਾਂ ਨਾਂ ਦੇ ਪਿੱਛੇ ਸੀ ਲਾਈ ਜਾਂਦੇ ਆ। ਸੀ ਦਾ ਮਤਲਬ ਤਾਂ ਇਹ ਹੁੰਦਾ ਕਿ ਬੰਦੇ ਦੀ ਡੈਥ ਹੋ ਗਈ, ਉਹ ਬੰਦਾ ਹਜੇ ਆਪਣੀ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ। ਕਿੰਨੇ ਲੱਖਾਂ ਲੋਕ ਨੇ, ਕੀ ਛੋਟਾ ਕੀ ਵੱਡਾ, ਰਾਜਵੀਰ ਜਵੰਦੇ ਲਈ ਅਰਦਾਸਾਂ ਕਰ ਰਹੇ ਹੈ। ਉਹਦਾ ਜਿਹੜੇ ਪੇਰੈਂਟਸ ਨੇ, ਉਹਨਾਂ ਦੀ ਮਾਤਾ ਹੈ, ਉਹਨਾਂ ਦੀ ਭੈਣ ਹੈ, ਉਹਦੇ ਛੋਟੇ ਛੋਟੇ ਬੱਚੇ ਹੈ, ਉਹ ਲੋਕਾਂ ਨੂੰ ਵੀ ਹੌਸਲਾ ਦੇ ਰਹੇ ਹੈ ਵੀ ਉਹਦੀ ਸਿਹਤ ਠੀਕ ਹੈ, ਪਰਮਾਤਮਾ ਕਿਰਪਾ ਕਰੂ। ਪਰ ਸਾਡੇ ਬਾਹਰੀ ਦੁਨੀਆ ਵਾਲੇ, ਆਹ ਸੋਸ਼ਲ ਮੀਡੀਆ ਵਾਲੇ, ਇਹਨੂੰ ਐਂ ਕਹੋ ਵੀ ਇਹ ਕਲੰਨ ਲੋਕ ਨੇ, ਇਹ ਹੁੰਦੇ ਗਿਣਤੀ ਦੇ ਆ ਪਰ ਹੁੰਦੇ ਇਹ ਕਲੰਨ ਹੀ ਨੇ, ਜਿਹੜੇ ਊਂ ਹੀ ਪਤਾ ਨਹੀਂ ਕਿੰਨੀ ਕੁ ਕਮਾਈ ਕਰ ਲੈਣਗੇ ਪੋਸਟ ਪਾ ਕੇ, ਵੀਡੀਓ ਪਾ ਕੇ, ਕਿੰਨੇ ਕੁ ਵਿਊਜ਼ ਆ ਜਾਣਗੇ, ਕਿੰਨਾ ਕੁ ਤੁਸੀਂ ਚੱਲ ਪਓਗੇ। ਮੁੜ ਮੁੜ ਕਿਸੇ ਦੀਆਂ ਜਿਹੜੀਆਂ ਲਿਖੀਆਂ ਹੋਈਆਂ ਲਾਈਨਾਂ ਕਾਪੀ ਪੇਸਟ ਕਰਕੇ ਪਾਈ ਜਾਂਦੇ ਨੇ। ਤੇ ਜੋ ਬੰਦਾ ਸਹੀ ਹੁੰਦਾ ਹੈ, ਜੋ ਭਾਵਨਾ ਰੱਖਦਾ ਹੈ ਜਾਂ ਰਾਜਵੀਰ ਜਵੰਦੇ ਦਾ ਫੈਨ ਹੈ, ਕਿਉਂਕਿ ਹਰ ਇੱਕ ਬੰਦਾ ਸਵੇਰੇ ਉੱਠ ਕੇ ਫੇਸਬੁੱਕ ਦੇਖਦਾ ਜਾਂ YouTube ਦੇਖਦਾ ਹੈ ਵੀ ਕੋਈ ਸੁੱਖ ਭਰੀ ਰਾਹਤ ਭਰੀ ਖਬਰ ਆ ਜੇ, ਮਨ ਨੂੰ ਸਕੂਨ ਮਿਲ ਜੇ। ਹਰ ਇੱਕ ਬੰਦੇ ਅੰਦਰ ਇਹ ਅੱਚ ਵੀ ਹੈ, ਹਰ ਇੱਕ ਬੰਦੇ ਨੂੰ ਕਿਤੇ ਨਾ ਕਿਤੇ ਥੋੜ੍ਹਾ ਥੋੜ੍ਹਾ ਡਰ ਲੱਗਦਾ ਵੀ ਕਿਤੇ ਮਾੜੀ ਖਬਰ ਨਾ ਆ ਜੇ। ਤਾਂ ਜਦੋਂ ਇਹ ਪੁਰਾਣੀਆਂ ਪੋਸਟਾਂ ਚੱਕ ਕੇ ਪਾ ਦਿੰਦੇ ਆ ਤਾਂ ਬੰਦਾ ਜਿਹੜਾ ਜ਼ਰੂਰ ਇੱਕ ਵਾਰੀ ਇਮੋਸ਼ਨਲ ਹੋ ਜਾਂਦਾ ਹੈ, ਉਹਨੂੰ ਦੁੱਖ ਲੱਗਦਾ ਹੈ। ਤਾਂ ਇਹਨਾਂ ਲੋਕਾਂ ਨੂੰ ਆਪਦੇ ਵਿਊਜ਼ ਨਾਲ ਮਤਲਬ ਹੁੰਦਾ ਹੈ। ਸੋ ਤੁਸੀਂ ਵੀ ਅਗਰ ਕੋਈ ਜਾਣਕਾਰੀ ਸ਼ੇਅਰ ਕਰਦੇ ਹੋ, ਪਹਿਲਾਂ ਉਹਦੀ ਜਾਂਚ ਪੜਤਾਲ ਕਰ ਲਿਆ ਕਰੋ। ਐਵੇਂ ਨਾ ਉਹ ਤੇ ਲਿਖੀ ਥੱਲੇ ਵਾਹਿਗੁਰੂ ਲਿਖ ਦਿੰਦੇ ਆ, ਕਿਸੇ ਨੇ ਰਿਪ ਲਿਖ ਕੇ ਪਾਤੀ, ਕਿਸੇ ਨੇ ਕੋਈ ਕਿਸੇ ਦੀ ਹੋਰ ਵੀਡੀਓ ਚੱਕ ਕੇ ਪਾਤੀ, ਕੋਈ ਬੰਦਾ ਹੋਰ ਇਲਾਜ ਕਰਵਾ ਰਿਹਾ ਹੁੰਦਾ ਉਹ ਤੇ ਲਿਖ ਦਿੰਦੇ ਇਹ ਹੈ ਜੀ ਰਾਜਵੀਰ ਜਵੰਦਾ। ਆਪਾਂ ਚੱਕ ਕੇ ਸ਼ੇਅਰ ਕਰ ਦਿੰਦੇ ਹਾਂ ਜਾਂ ਵਾਹਿਗੁਰੂ ਵਾਹਿਗੁਰੂ ਕਰੀ ਜਾਂਦੇ ਹਾਂ। ਵਾਹਿਗੁਰੂ ਵਾਹਿਗੁਰੂ ਕਰ ਲਓ, ਪਰ ਸਹੀ ਪੋਸਟ ਪੜ੍ਹ ਲਿਆ ਕਰੋ ਰਾਜਵੀਰ ਜਵੰਦੇ ਦੀ, ਵੀ ਕਿਹੜੀ ਉਹਦੀ ਸਹੀ ਪੋਸਟ ਹੈ, ਕਿਹੜੀ ਫੇਕ ਪੋਸਟ ਹੈ। ਐਵੇਂ ਅੱਖਾਂ ਮੀਚ ਕੇ ਪੋਸਟ ਨੂੰ ਗਰੁੱਪਾਂ ਦੇ ਵਿੱਚ ਸ਼ੇਅਰ ਨਾ ਕਰਿਆ ਕਰੋ, ਕਿਉਂਕਿ ਜਿਹੜੇ ਕਲੰਨ ਨੇ ਫੇਸਬੁੱਕ ਵਾਲੇ ਵਿੱਚ, ਜਿਨ੍ਹਾਂ ਨੂੰ ਵਿਊਜ਼ ਤੱਕ ਮਤਲਬ ਹੈ, ਜਿਨ੍ਹਾਂ ਨੂੰ ਪੋਸਟ ਦੇ ਲਾਈਕ ਤੱਕ ਮਤਲਬ ਹੈ, ਜਿਨ੍ਹਾਂ ਨੂੰ ਫੋਲੋਅਰ ਵਧਾਉਣ ਤੱਕ ਮਤਲਬ ਹੈ, ਇਹਨਾਂ ਨੂੰ ਕੋਈ ਭਾਵਨਾ ਦਾ ਨਹੀਂ ਹੁੰਦਾ। ਇਹਨਾਂ ਨੂੰ ਕੋਈ ਨਹੀਂ ਹੁੰਦਾ ਕਿਸੇ ਦੇ ਮਨ ਨੂੰ ਠੇਸ ਪਹੁੰਚੂ, ਇਹਨਾਂ ਨੂੰ ਕੋਈ ਨਹੀਂ ਹੁੰਦਾ ਕਿਸੇ ਮਾਂ ਦਾ ਪੁੱਤ ਹਸਪਤਾਲ ਦੇ ਵਿੱਚ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ। ਇਹਨਾਂ ਨੂੰ ਕੋਈ ਮਤਲਬ ਨਹੀਂ। ਇਹਨਾਂ ਨੂੰ ਆਇਆ ਬਸ ਅਸੀਂ ਵਾਇਰਲ ਹੋ ਜਾਈਏ, ਅਸੀਂ ਰਾਤੋਂ ਰਾਤ ਡਾਲਰ ਬਣਾ ਲਈਏ, ਸਾਡੇ ਬੈਂਕ ਦੇ ਵਿੱਚ ਪੈਸੇ ਆ ਜਾਣ। ਇਹ ਕਲੰਨ ਲੋਕ ਹੁੰਦੇ ਆ। ਇਹਨਾਂ ਦੀ ਪੋਸਟ ਤੇ ਨਾ ਤਾਂ ਲਾਈਕ ਕਰਿਆ ਕਰੋ, ਨਾ ਇਹਨਾਂ ਦੀ ਪੋਸਟ ਨੂੰ ਸ਼ੇਅਰ ਕਰਿਆ ਕਰੋ, ਲਾਹਨਤਾਂ ਪਾਇਆ ਕਰੋ ਜਿਹੜਾ ਹੈ ਕੁਝ ਲਿਖਦਾ ਹੈ। ਪੋਸਟ ਬੇਸ਼ੱਕ ਸ਼ੇਅਰ ਕਰ ਦਿਓ ਲਾਹਨਤਾਂ ਪਾ ਕੇ, ਪਰ ਨਾਲ ਐਂ ਵੀ ਲਿਖੋ ਵੀ ਨਾ ਤਾਂ ਇਹਦੀ ਵੀਡੀਓ ਲਾਈਕ ਕਰਿਓ, ਨਾ ਇਹਦਾ ਪੇਜ ਫੋਲੋ ਕਰਿਓ। ਜਿਨ੍ਹਾਂ ਨੇ ਪੇਜ ਫੋਲੋ ਕਰਿਆ ਹੋਇਆ ਅਨਫੋਲੋ ਕਰ ਦਿਓ, ਫੇਰ ਇਹਨਾਂ ਦੀ ਅਕਲ ਟਿਕਾਣੇ ਆਊਗੀ। ਤਾਂ ਪਰਮਾਤਮਾ ਦੀ ਕਿਰਪਾ ਜ਼ਰੂਰ ਹੋਊ, ਲੱਖਾਂ ਲੋਕਾਂ ਨੇ ਕੀਤੀਆਂ ਹੋਈਆਂ ਅਰਦਾਸਾਂ ਵਿਅਰਥ ਨਹੀਂ ਜਾਣਗੀਆਂ, ਕਿਉਂਕਿ ਸੱਟ ਹੈ ਗੰਭੀਰ ਹੈ।
ਸੁਧਾਰ ਹੋਣ ਦੇ ਵਿੱਚ ਸਮਾਂ ਲੱਗੂ। ਇੱਕ ਹਫ਼ਤੇ ਤੋਂ ਉਹ ਲਗਾਤਾਰ ਲਾਈਫ ਸਪੋਰਟ ਤੇ ਨੇ, ਕਿਉਂਕਿ ਜ਼ਰੂਰੀ ਹੈ ਦਿਲ ਦੀ ਧੜਕਣ ਨੂੰ ਧੜਕਾਉਣ ਲਈ। ਹੌਲੀ ਹੌਲੀ ਪਰਮਾਤਮਾ ਕਿਰਪਾ ਕਰੂਗਾ। ਇੱਕਦਮ ਕੋਈ ਵੀ ਬੰਦਾ ਜਿਹੜਾ ਸੱਟ ਖਾ ਕੇ ਠੀਕ ਨਹੀਂ ਹੁੰਦਾ ਹੁੰਦਾ, ਇਹ ਆਪਾਂ ਸਾਰੇ ਜਾਣਦੇ ਹਾਂ। ਬਾਕੀ ਸਿਰੇ ਦਾ ਹਸਪੀਟਲ ਹੈ ਮੋਹਾਲੀ ਫੋਰਟਿਸ। ਬਾਹਰੋਂ ਡਾਕਟਰਾਂ ਦੀਆਂ ਟੀਮਾਂ ਲਗਾਤਾਰ ਆ ਰਹੀਆਂ ਨੇ, ਹਰ ਸਮੇਂ ਮਿੰਟ ਮਿੰਟ ਤੇ ਉਹਦੀ ਸਰੀਰਕ ਹਰਕਤ ਤੇ ਜਿਹੜੀ ਨਿਗਰਾਨੀ ਰੱਖ ਰਹੀਆਂ ਨੇ। ਸੋ ਅਫਵਾਹਾਂ ਤੋਂ ਬਚੋ, ਗਲਤ ਜਾਣਕਾਰੀ ਨੂੰ ਮੇਰਾ ਵੀਰ ਜਮ੍ਹਾਂ ਨਾ ਸ਼ੇਅਰ ਕਰਿਓ।